ਨਮਸਕਾਰ ਪਿਆਰੇ ਬੱਚਿਓ, ਅੱਜ ਅਸੀਂ ਕਰਾਂਗੇ ਨਿਬੰਧ ਮਨ ਦੀ ਮੌਜ। ਤੇ ਬੇਟਾ, ਇਸੇ ਵੀਡੀਓ ਵਿੱਚ ਹੀ ਸਾਰ ਤੇ ਵਿਸ਼ਾ ਵਸਤੂ ਕਵਰ ਕਰ ਲਾਂਗੇ। ਜੇ ਤੁਹਾਨੂੰ ਸਾਰ ਆਵੇ ਤੇ ਤੁਸੀਂ ਇਹ ਲਾਈਨਾਂ ਲਿਖੋਗੇ: ਮਨ ਦੀ ਮੌਜ ਨਿਬੰਧ ਲਾਲ ਸਿੰਘ ਕਮਲਾ ਅਕਾਲੀ ਦੀ ਰਚਨਾ ਹੈ। ਇਸ ਵਿੱਚ ਨਿਬੰਧਕਾਰ ਨੇ ਮਨੁੱਖੀ ਮਨ ਦੀ ਬਾਹਰ ਮੁਖਤਾ ਤੇ ਅੰਦਰਮੁਖਤਾ ਦੀ ਝਲਕ ਪੇਸ਼ ਕੀਤੀ ਹੈ। ਬੇਟਾ, ਜੇ ਸਾਰ ਆਵੇ ਤਾਂ ਤੁਸੀਂ ਆਹ ਲਾਈਨਾਂ ਪਹਿਲਾਂ ਲਿਖ ਕੇ ਫਿਰ ਬਾਕੀ ਦਾ ਸਾਰਾ ਹੀ ਲਿਖ ਦੇਣਾ। ਤੇ ਜੇ ਤੁਹਾਨੂੰ ਵਿਸ਼ਾ ਵਸਤੂ ਆਏ, ਤੁਸੀਂ ਕੀ ਕਹੋਗੇ? ਇਸ ਦਾ ਵਿਸ਼ਾ ਰਹੱਸਮਈ ਤੇ ਦਾਰਸ਼ਨਿਕ ਹੈ। ਨਿਬੰਧਕਾਰ ਨੇ ਇਸ ਵਿੱਚ ਮਨੁੱਖ ਦੇ ਮਨ ਦੀ ਬਾਹਰ ਮੁਖਤਾ ਤੋਂ ਪੈਦਾ ਹੋਣ ਵਾਲੀ ਭਟਕਣ ਤੇ ਉਸ ਦੀ ਅੰਤਰਮੁਖਤਾ ਤੋਂ ਪੈਦਾ ਹੋਈ ਮੌਜ ਭਾਵ ਆਨੰਦ ਨੂੰ ਵਿਸ਼ਾ ਬਣਾਇਆ ਹੈ। ਠੀਕ ਹੈ ਬੇਟਾ? ਤੇ ਤੁਸੀਂ ਜਦੋਂ ਵਿਸ਼ਾ ਲਿਖਣਾ ਤੇ ਬੇਟਾ, ਇਹਦੇ ਵਿੱਚ ਤੁਸੀਂ ਜਿਹੜੀਆਂ ਲਾਈਨਾਂ, ਹੈਡਿੰਗ ਹੈ, ਉਹ ਨਹੀਂ ਲਿਖਣੇ, ਪੁਆਇੰਟ ਨਹੀਂ ਲਿਖਣੇ, ਡਾਇਰੈਕਟ ਤੁਸੀਂ ਸਿੱਧਾ ਲਿਖ ਦੇਣਾ ਵਾ। ਤੇ ਜੇ ਤੁਹਾਨੂੰ ਸਾਰ ਆਵੇ ਤੇ ਫਿਰ ਤੁਸੀਂ ਪੁਆਇੰਟ ਵੀ ਨਾਲ ਦਵੋਗੇ। ਠੀਕ ਹੈ? ਸਾਡਾ ਪਹਿਲਾ ਪੁਆਇੰਟ ਹੈ ਮਨੁੱਖੀ ਮਨ ਦੀ ਬਾਹਰ ਮੁਖੀ ਭਟਕਣਾ। ਬੇਟਾ, ਅੰਤਰਮੁਖੀ ਜਿਹੜਾ ਸਾਡਾ ਅੰਦਰ ਦਾ ਮਨ ਹੈ, ਠੀਕ ਹੈ? ਬਾਹਰ ਮੁਖੀ ਜਿਹੜਾ ਅਸੀਂ ਬਾਹਰ ਲੋਕਾਂ ਦੇ ਵਿੱਚ ਵਿਚਰਦੇ ਹਾਂ, ਉਸ ਚੀਜ਼ ਨੂੰ ਕਹਿੰਦੇ ਨੇ ਬਾਹਰ ਮੁਖੀ। ਹਰ ਇਨਸਾਨ ਦੇ ਦੋ ਮਨ ਨੇ, ਠੀਕ ਹੈ? ਇੱਕ ਉਹਦੇ ਅੰਦਰ, ਜੋ ਉਹਦੇ ਅੰਦਰ ਹਲਚਲ ਹੋ ਰਹੀ ਹੈ, ਜੋ ਉਹਦੇ ਅੰਦਰ ਫੀਲਿੰਗ ਆ ਰਹੀ ਹੈ, ਉਹ ਹੈਗਾ, ਠੀਕ ਹੈ? ਇੱਕ ਬਾਹਰ ਮੁਖੀ ਜਿਹੜੇ ਅੱਜ ਕੱਲ੍ਹ ਦੇ ਸੰਸਾਰਿਕ ਪਦਾਰਥਾਂ ਦੇ ਵਿੱਚ ਅਸੀਂ ਰੁੱਝੇ ਪਏ ਹਾਂ, ਆਪਣੀ ਐਸ਼ੋ ਆਰਾਮ ਦੇ ਵਿੱਚ ਰੁੱਝੇ ਪਏ ਹਾਂ, ਉਹਨੂੰ ਕਹਿੰਦੇ ਨੇ ਬਾਹਰ ਮੁਖੀ, ਠੀਕ ਹੈ? ਕਹਿੰਦੇ ਕਿ ਮਨੁੱਖੀ ਮਨ ਦੀ ਬਾਹਰ ਮੁਖੀ ਭਟਕਣਾ। ਪੜ੍ਹਦੇ ਹਾਂ, ਜਿੱਥੇ ਮਨੁੱਖੀ ਮਨ ਵਿੱਚ ਇਤਿਹਾਸ, ਸਾਇੰਸ, ਧਰਮ ਤੇ ਵੈਦ ਸ਼ਾਸਤਰ ਦਾ ਗਿਆਨ ਨਿਕਲਦਾ ਹੈ, ਉੱਥੇ ਹੀ ਮਨੁੱਖੀ ਮਨ ਰੋਟੀ ਖਾਤਰ ਘਰੋਂ ਨਿਕਲ ਕੇ ਭਟਕਦਾ ਤੇ ਧੱਕੇ ਖਾਂਦਾ ਹੈ। ਬੇਟਾ, ਰੋਟੀ ਖਾਤਰ ਘਰੋਂ ਨਿਕਲਣਾ ਤੇ ਭਟਕਣਾ ਦਾ ਭਾਵ ਇਹ ਹੈ ਕਿ ਬਹੁਤ ਸਾਰੇ ਲੋਕ ਰੋਟੀ ਖਾਤਰ, ਕਮਾਉਣ ਖਾਤਰ, ਜ਼ਿਆਦਾ ਪੈਸਿਆਂ ਦੇ ਖਾਤਰ ਆਪਣੇ ਦੇਸ਼ ਨੂੰ ਛੱਡ ਕੇ ਫੋਰਨ ਕੰਟਰੀਆਂ ਵਿੱਚ ਚਲੇ ਜਾਂਦੇ ਨੇ, ਉੱਥੇ ਪੈਸਾ ਕਮਾਉਂਦੇ ਨੇ ਤੇ ਉਹਨਾਂ ਨੂੰ ਈਜ਼ੀਲੀ ਪੈਸਾ ਨਹੀਂ ਕਮਾਇਆ ਜਾਂਦਾ ਉਹਨਾਂ ਕੋਲ, ਉਹਨਾਂ ਨੂੰ ਕਾਫੀ ਸਟਰਗਲ ਕਰਨੀ ਪੈਂਦੀ ਹੈ। ਉਸ ਦੀ ਹਾਲਤ ਉਸ ਮ੍ਰਿਗ ਵਰਗੀ ਹੈ ਜੋ ਕਸਤੂਰੀ ਦੀ ਸੁਗੰਧ ਲਈ ਥਾਂ-ਥਾਂ ਭਟਕਦਾ ਹੈ। ਬੇਟਾ, ਮ੍ਰਿਗ ਤੋਂ ਮਤਲਬ ਹਿਰਨ, ਠੀਕ ਹੈ? ਕਸਤੂਰੀ ਤੋਂ ਮਤਲਬ ਇੱਕ ਸੁਗੰਧਿਤ ਪਦਾਰਥ। ਪਰ ਉਹ ਇਸ ਗੱਲ ਤੋਂ ਬੇਖਬਰ ਹੁੰਦਾ ਹੈ ਕਿ ਕਸਤੂਰੀ ਦੀ ਸੁਗੰਧ ਉਸ ਦੇ ਪੇਟ ਵਿੱਚੋਂ ਹੀ ਆ ਰਹੀ ਹੈ। ਕਹਿਣ ਦਾ ਭਾਵ ਹੈ ਕਿ ਹਿਰਨ ਦੇ ਪੇਟ ਵਿੱਚ ਇਸ ਤਰ੍ਹਾਂ ਦੀ ਕੋਈ ਸੁਗੰਧਿਤ ਪਦਾਰਥ ਹੈ ਜਿਹੜੀ ਉਹਦੇ ਪੇਟ ਦੇ ਵਿੱਚ ਹੈ, ਉਹਦੀ ਖੁਸ਼ਬੂ ਲੱਭਣ ਵਾਸਤੇ ਉਹ ਥਾਂ ਥਾਂ ਭਟਕਦਾ ਹੈ, ਪਰ ਉਹ ਇਸ ਗੱਲ ਤੋਂ ਬੇਖਬਰ ਹੈ ਕਿ ਜਿਹੜਾ ਸੁਗੰਧਿਤ ਪਦਾਰਥ ਦੀ ਸਮੈਲ ਆ ਰਹੀ ਹੈ, ਸੁਗੰਧ ਆ ਰਹੀ ਹੈ, ਉਹ ਉਸਦੇ ਪੇਟ ਦੇ ਵਿੱਚੋਂ ਹੀ ਹੈ। ਉਸੇ ਤਰ੍ਹਾਂ ਜਿਹੜਾ ਇਨਸਾਨ ਹੈ, ਉਹ ਵੀ ਭਟਕਣਾ ਵਿੱਚ ਪਿਆ ਹੋਇਆ ਹੈ। ਉਸ ਦਾ ਮਨ ਅੰਦਰ ਹੀ ਪਰਮੇਸ਼ਰ ਦਾ ਵਾਸ ਹੈ, ਸਤਿਗੁਰ ਦਾ ਵਾਸ ਹੈ, ਔਰ ਪਰਮਾਤਮਾ ਦਾ ਵਾਸਤਾ ਹੈ, ਪਰ ਉਹਨੂੰ ਲੱਭਣ ਵਾਸਤੇ ਉਹ ਬਾਹਰ ਭਟਕਦਾ ਹੈ। ਠੀਕ ਹੈ ਬੇਟਾ। ਇਸੇ ਤਰ੍ਹਾਂ ਜੇਕਰ ਮਨੁੱਖ ਨੂੰ ਕਿਹਾ ਜਾਵੇ ਕਿ ਸਭ ਕੁਝ ਉਸਦੇ ਅੰਦਰ ਹੀ ਹੈ, ਤਾਂ ਉਹ ਵਿਸ਼ਵਾਸ ਨਹੀਂ ਕਰੇਗਾ, ਕਿਉਂਕਿ ਮਨੁੱਖ ਦੇ ਅੰਦਰ ਇੱਕ ਅਜਿਹਾ ਮਨ ਹੈ ਜਿਸ ਨੂੰ ਜਿੱਧਰ ਲਾਓ ਉੱਧਰ ਹੀ ਕਮਾਲ ਕਰ ਦਿੰਦਾ ਹੈ। ਜੇਕਰ ਉਸ ਨੂੰ ਮਾਇਆ ਵੱਲ ਲਾ ਦਿਓ ਤਾਂ ਉਹ ਮਾਇਆ ਦੇ ਢੇਰ ਲਗਾ ਦਿੰਦਾ ਹੈ। ਮਾਇਆ ਤੋਂ ਮਤਲਬ ਪੈਸੇ। ਜੇਕਰ ਇਨਸਾਨ ਨੂੰ ਇਹ ਕਹਿ ਦਿੱਤਾ ਜਾਵੇ, ਜੇ ਉਹਨੂੰ ਪੱਕਾ ਕਰ ਦਿੱਤਾ ਜਾਵੇ ਕਿ ਤੂੰ ਪੈਸੇ ਕਮਾਣੇ ਆ, ਤਾਂ ਉਹ ਇੰਨਾ ਮਗਨ ਹੋ ਜਾਂਦਾ ਹੈ ਕਿ ਉਹ ਆਪਣੀ ਸਟਰਗਲ ਕਰਕੇ ਪੈਸਾ ਕਮਾਉਣ ਵੱਲ ਲੱਗ ਜਾਂਦਾ ਹੈ ਤੇ ਪੈਸੇ ਦਾ ਢੇਰ ਲਾ ਦਿੰਦਾ ਹੈ। ਪਰ ਜੇਕਰ ਉਹ ਗਿਆਨ ਵੱਲ ਲੱਗ ਜਾਵੇ ਤਾਂ ਉਹ ਮਾਇਆ ਤਿਆਗ ਕੇ ਆਪ ਹੀ ਰੱਬ ਬਣ ਜਾਂਦਾ। ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਕਿ ਰੱਬ ਦੇ ਰਾਹ ਵਿੱਚ ਚੱਲੇ ਹੋਏ ਨੇ, ਇੰਨੇ ਮਗਨ ਨੇ ਕਿ ਉਹਨਾਂ ਨੂੰ ਬਾਕੀ ਸੰਸਾਰਿਕ ਪਦਾਰਥ ਚੰਗੇ ਨਹੀਂ ਲੱਗਦੇ ਤੇ ਉਹ ਸਿਰਫ ਮਾਲਕ ਵੱਲ ਧਿਆਨ ਲਾਉਂਦੇ ਨੇ, ਪਰਮਾਤਮਾ ਵੱਲ ਧਿਆਨ ਲਾਉਂਦੇ ਨੇ ਤੇ ਆਪਣੇ ਆਪ ਵਿੱਚ ਹੀ ਰੱਬ ਨੂੰ ਲੱਭਦੇ ਨੇ। ਸਾਡਾ ਦੂਜਾ ਪੁਆਇੰਟ ਹੈ ਮਨ ਵਿੱਚ ਰੱਬ ਦਾ ਵਿਸ਼ਵਾਸ। ਲੇਖਕ ਦੱਸਦਾ ਹੈ ਕਿ ਰੱਬ ਤੇ ਮਨ ਵਿੱਚ ਥੋੜ੍ਹਾ ਜਿਹਾ ਓਹਲਾ ਹੈ। ਓਹਲੇ ਤੋਂ ਮਤਲਬ ਥੋੜ੍ਹਾ ਜਿਹਾ ਭੇਤ ਹੈ, ਮਤਲਬ ਇੰਨਾ ਜ਼ਿਆਦਾ ਭੇਤ ਨਹੀਂ ਹੈ। ਰੱਬ ਤੇ ਮਨ ਦੇ ਵਿੱਚ ਇੱਕ ਪਰਦਾ ਜਿਹਾ ਹੈ, ਇੱਕ ਥੋੜ੍ਹਾ ਜਿਹਾ ਓਹਲਾ ਹੈ। ਮਨੁੱਖੀ ਮਨ ਇੱਕ ਇਹੋ ਜਿਹੀ ਥਾਂ ਹੈ ਜਿਸ ਵਿੱਚ ਆਪ ਰੱਬ ਵਸਦਾ ਹੈ। ਕਹਿੰਦੇ ਨੇ ਕਿ ਹਰ ਮਨੁੱਖ ਦੇ ਵਿੱਚ ਰੱਬ ਦਾ ਵਾਸ ਹੁੰਦਾ ਹੈ ਤੇ ਪਰਮਾਤਮਾ ਹਰ ਇਨਸਾਨ ਦੇ ਦਿਲ ਵਿੱਚ ਵਸਦਾ ਹੈ। ਲੋੜ ਸਿਰਫ ਇਸ ਗੱਲ ਦੀ ਹੈ ਕਿ ਮਨੁੱਖ ਆਪਣੇ ਯਤਨਾਂ ਦੁਆਰਾ ਇਸ ਨੂੰ ਖੋਜੇ, ਪਰ ਮਨੁੱਖ ਰੱਬ ਨੂੰ ਆਪਣੇ ਮਨ ਵਿੱਚ ਖੋਜਣ ਦੀ ਥਾਂ ਉਸ ਨੂੰ ਜੰਗਲਾਂ, ਮੰਦਰਾਂ, ਮਸੀਤਾਂ ਤੇ ਗੁਰਦੁਆਰਿਆਂ ਵਿੱਚ ਖੋਜਦਾ ਹੈ। ਮਨੁੱਖ ਆਪਣੇ ਮਨ ਦੀ ਖੁਸ਼ੀ ਕਦੇ ਖਾਣ ਵਿੱਚ, ਕਦੇ ਇਸਤਰੀ ਜਾਤ ਵਿੱਚ ਤੇ ਕਦੇ ਹੋਰ ਵਿਸ਼ਿਆਂ ਵਿੱਚ ਲੱਭਦਾ ਹੈ, ਜਦ ਕਿ ਇਹ ਸਭ ਕੁਝ ਇੱਕ ਪਲ ਵਿੱਚ ਨਸ਼ਟ ਹੋਣ ਵਾਲਾ ਹੈ। ਨੰਬਰ 3, ਮਨੁੱਖ ਦੀ ਅੰਤਰਮੁਖਤਾ। ਅੰਤਰਮੁਖਤਾ ਤੋਂ ਭਾਵ ਜਿਹੜੇ ਮਨੁੱਖ ਦੇ ਅੰਦਰ ਦਾ ਮਨ ਹੈ, ਠੀਕ ਹੈ। ਅੰਦਰ ਮਨੁੱਖ ਦੇ ਕੀ ਚੱਲਦਾ ਹੈ, ਉਹਦਾ ਮਨ ਜਾਣਦਾ ਹੈ, ਉਸ ਨੂੰ ਕੋਈ ਨਹੀਂ ਬੁੱਝ ਸਕਦਾ, ਠੀਕ ਹੈ। ਕਹਿੰਦੇ ਕਿ ਮਨ ਦੀ ਮੌਜ ਵਿੱਚ ਰਹਿਣ ਵਾਲਾ ਮਨੁੱਖ ਇਸੇ ਵਿੱਚੋਂ ਹੀ ਸਾਰੀਆਂ ਦੌਲਤਾਂ ਪ੍ਰਾਪਤ ਕਰਦਾ ਹੈ। ਜਿਹੜਾ ਇਨਸਾਨ ਆਪਣੇ ਮਨ ਦੇ ਵਿੱਚ ਮਸਤ ਰਹਿੰਦਾ ਹੈ, ਉਹ ਕੀ ਕਰਦਾ ਹੈ? ਇਸੇ ਵਿੱਚੋਂ ਸਾਰੀਆਂ ਦੌਲਤਾਂ ਪ੍ਰਾਪਤ ਕਰਦਾ ਹੈ। ਉਸ ਨੂੰ ਨਾ ਤਾਂ ਨਰਕ ਸਵਰਗ ਦੀ ਚਾਹ ਰਹਿੰਦੀ ਹੈ ਤੇ ਨਾ ਹੀ ਕਿਸੇ ਬਾਹਰੀ ਚੀਜ਼ ਦੀ। ਕਹਿਣ ਦਾ ਭਾਵ ਹੈ ਕਿ ਜੋ ਇਨਸਾਨ ਆਪਣੇ ਮਨ ਦੀਆਂ ਇੱਛਾ ਨੂੰ ਤਿਆਗ ਕੇ ਗਿਆਨ ਵੱਲ, ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ, ਉਹਨੂੰ ਨਾ ਤਾਂ ਸਵਰਗ ਨਰਕ ਦਾ ਤੇ ਨਾ ਹੀ ਕਿਸੇ ਬਾਹਰੀ ਚੀਜ਼ ਦੀ ਇੱਛਾ ਰਹਿੰਦੀ ਹੈ।
ਉਹ ਪਿਆਰ, ਡਰ ਅਤੇ ਵੈਰ ਤੋਂ ਉੱਚਾ ਹੁੰਦਾ ਹੈ। ਕਹਿਣ ਦਾ ਭਾਵ ਹੈ ਕਿ ਜੋ ਇਨਸਾਨ ਪਰਮਾਤਮਾ ਵਿੱਚ ਲੀਨ ਹੋ ਜਾਂਦਾ, ਉਹਨੂੰ ਕਿਸੇ ਦੇ ਪਿਆਰ ਦਾ, ਕਿਸੇ ਦੇ ਡਰ ਤੇ ਨਾ ਹੀ ਕਿਸੇ ਨਾਲ ਵੈਰ ਰਹਿੰਦਾ ਹੈ। ਉਹ ਇਹਨਾਂ ਚੀਜ਼ਾਂ ਤੋਂ ਉੱਚਾ ਹੋ ਜਾਂਦਾ ਹੈ। ਮਨ ਦੀ ਮੌਜ ਹੀ ਉਹਨਾਂ ਦੀ ਵੱਡੀ ਪ੍ਰਾਪਤੀ ਹੁੰਦੀ ਹੈ। ਮਨ ਬਾਹਰ ਦੀਆਂ ਚੀਜ਼ਾਂ ਨੂੰ ਜਿਸ ਰੰਗ ਵਿੱਚ ਰੰਗਣਾ ਚਾਹੇ, ਉਹੀ ਰੰਗ ਉਸ ਨੂੰ ਚੜ੍ਹ ਜਾਂਦਾ ਹੈ। ਹੁਣ ਵੇਖੋ, ਜਿਸ ਤਰ੍ਹਾਂ ਅਸੀਂ ਆਪਣੇ ਮਨ ਦੁਆਰਾ ਅਸੀਂ ਸੋਚਦੇ ਹਾਂ, ਉਹੋ ਜਿਹੀ ਸਾਡੀ ਸੋਚ ਹੋ ਜਾਂਦੀ ਹੈ, ਉਹੋ ਜਿਹਾ ਹੀ ਵਿਵਹਾਰ ਕਰਦੇ ਹਾਂ ਕਿਸੇ ਦੂਜੇ ਇਨਸਾਨ ਨਾਲ। ਮਨ ਸਰੀਰ ਦੇ ਵੱਡੇ ਵੱਡੇ ਕਸ਼ਟਾਂ ਨੂੰ ਕੇਵਲ ਝੱਲ ਹੀ ਨਹੀਂ ਸਕਦਾ, ਸਗੋਂ ਇਹਨਾਂ ਕਸ਼ਟਾਂ ਵਿੱਚੋਂ ਵੀ ਉਹ ਸੁੱਖ ਪ੍ਰਾਪਤ ਕਰ ਲੈਂਦਾ ਹੈ। ਹੁਣ ਇੱਕ ਮਨ ਹੀ ਹੈ ਕਿ ਜਿਹੜੇ ਸਾਡੇ ਫਰੀਡਮ ਫਾਈਟਰ ਨੇ ਆਪਣੇ ਦੇਸ਼ ਵਾਸਤੇ ਜਿਹੜੀਆਂ ਜਾਨਾਂ ਦਿੱਤੀਆਂ, ਉਹਨਾਂ ਦੇ ਮਨ ਵਿੱਚ ਆਇਆ ਕਿ ਅਸੀਂ ਆਪਣੇ ਭਾਰਤ ਮਾਤਾ ਨੂੰ ਆਜ਼ਾਦ ਕਰਾਉਣਾ ਹੈ। ਉਹਨਾਂ ਨੂੰ ਆਜ਼ਾਦ ਕਰਾਉਣ ਵਾਸਤੇ, ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਉਹਨਾਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਤੇ ਉਸ ਕੁਰਬਾਨੀ ਦੇ ਵਿੱਚ ਵੀ ਉਹ ਬਹੁਤ ਖੁਸ਼ ਹੋਏ, ਠੀਕ ਹੈ। ਇਸੇ ਕਾਰਨ ਹੀ ਆਸ਼ਿਕ ਸੂਲੀ ਉੱਤੇ ਚੜ੍ਹਨ ਲਈ ਤਿਆਰ ਹੋ ਜਾਂਦੇ ਹਨ, ਕਿਉਂਕਿ ਸੂਲੀ ਤੋਂ ਸਰੀਰ ਨੂੰ ਮਿਲਣ ਵਾਲਾ ਦੁੱਖ ਉਸ ਆਨੰਦ ਦੇ ਮੁਕਾਬਲੇ ਬਹੁਤ ਛੋਟਾ ਹੁੰਦਾ ਹੈ ਜਿਸ ਨੂੰ ਕਿ ਮਨ ਪ੍ਰਾਪਤ ਕਰਦਾ ਹੈ। ਕਹਿਣ ਦਾ ਮਤਲਬ ਹੈ ਕਿ ਜਿਸ ਇਨਸਾਨ ਵਿੱਚ ਕੁਛ ਪ੍ਰਾਪਤ ਕਰਨ ਦੀ ਇੱਛਾ ਹੋਵੇ, ਆਪਣੇ ਕਿਸੇ ਨੂੰ ਕੁਰਬਾਨ ਕਰਨ ਦੀ, ਕਹਿਣ ਦਾ ਮਤਲਬ ਆਪਣੇ ਆਪ ਨੂੰ ਕਿਸੇ ਤੇ ਕੁਰਬਾਨ ਕਰਨ ਦੀ ਇੱਛਾ ਹੋਵੇ, ਤਾਂ ਉਹੋ ਜਿਹਾ ਸੁੱਖ ਉਹਨੂੰ ਕਿਤੇ ਨਹੀਂ ਮਿਲਦਾ, ਠੀਕ ਹੈ। ਫਿਰ ਹੈਗਾ, ਮਹੀਵਾਲ ਨੂੰ ਵੀ ਇਸੇ ਕਾਰਨ ਆਪਣਾ ਪੱਟ ਚੀਰ ਕੇ ਦੇਣ ਵਿੱਚ ਉਨੀ ਖੁਸ਼ੀ ਨਹੀਂ ਹੋਣੀ ਜਿੰਨੀ ਕਿ ਸੋਹਣੀ ਦੀ ਖਾਤਰ ਆਪਣਾ ਸਰੀਰ ਦੇਣ ਵਿੱਚ ਹੁੰਦੀ। ਹੁਣ ਸੋਹਣੀ ਤੇ ਮਹੀਵਾਲ ਦੀ ਪ੍ਰੇਮ ਕਹਾਣੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ। ਇਸੇ ਤਰ੍ਹਾਂ ਕਿਹਾ ਗਿਆ ਹੈ ਕਿ ਮਹੀਵਾਲ ਨੂੰ ਮਤਲਬ ਸੋਹਣੀ ਵਾਸਤੇ ਆਪਣਾ ਪੱਟ ਚੀਰਨ ਤੋਂ, ਪੱਟ ਚੀਰਨ ਤੋਂ ਭਾਵ ਇਹ ਕਿ ਜਦੋਂ ਵੀ ਸੋਹਣੀ ਮਹੀਵਾਲ ਆਪਸ ਵਿੱਚ ਮਿਲਦੇ ਸੀ ਤੇ ਮਹੀਵਾਲ ਉਹਨਾਂ ਨੂੰ ਖਾਣ ਵਾਸਤੇ ਮੱਛੀ ਪਕੜ ਕੇ ਦਿੰਦਾ ਸੀ ਤੇ ਉਹ ਬਣਾ ਕੇ ਖਾਂਦੇ ਸੀ, ਠੀਕ ਹੈ। ਇੱਕ ਦਿਨ ਉਹਨੂੰ ਮੱਛੀ ਨਹੀਂ ਮਿਲੀ ਤੇ ਉਹਨੇ ਆਪਣਾ ਪੱਟ ਚੀਰ ਕੇ ਮੱਛੀ ਦੀ ਜਗ੍ਹਾ ਸੋਹਣੀ ਨੂੰ ਦਿੱਤਾ, ਠੀਕ ਹੈ। ਤੇ ਇਸੇ ਤਰ੍ਹਾਂ ਕਹਿੰਦੇ ਨੇ ਕਿ ਇੰਨੀ ਖੁਸ਼ੀ ਉਹਨੂੰ ਪੱਟ ਚੀਰ ਕੇ ਸੋਹਣੀ ਨੂੰ ਦੇਣ ਵਿੱਚ ਨਹੀਂ ਹੋਈ ਜਿੰਨੀ ਕਿ ਸੋਹਣੀ ਵਾਸਤੇ ਆਪਣੀ ਜਾਨ ਦੇਣ ਵਿੱਚ ਹੁੰਦੀ ਹੈ, ਠੀਕ ਹੈ। ਮਨ ਦੁਨੀਆ ਦੇ ਵੱਡੇ ਵੱਡੇ ਸੁੱਖਾਂ ਤੇ ਐਸ਼ਾਂ ਨੂੰ ਅਜਿਹੇ ਰੰਗ ਵਿੱਚ ਪੇਸ਼ ਕਰਦਾ ਹੈ ਕਿ ਉਸ ਦੇ ਸਾਹਮਣੇ ਸਭ ਕੁਝ ਹੈਚ, ਹੈਚ ਮਤਲਬ ਘਟੀਆ ਜਾਂ ਛੋਟਾ ਹੋ ਕੇ ਰਹਿ ਜਾਂਦਾ ਹੈ। ਅਸਲੀ ਪਾਤਸ਼ਾਹੀ ਹੁੰਦੀ ਹੀ ਉਹ ਹੈ ਜਿਸ ਵਿੱਚ ਪਾਤਸ਼ਾਹੀਆਂ ਦੀ ਭੁੱਖ ਨਾ ਰਹੇ। ਨੰਬਰ 4, ਸਾਰੀਆਂ ਭੁੱਖਾਂ ਦਾ ਮਿਟਣਾ। ਮਨ ਦੀ ਮੌਜ ਵਿੱਚ ਰਹਿਣ ਵਾਲਾ ਮਨੁੱਖ ਕਦੇ ਨਾ ਖਤਮ ਹੋਣ ਵਾਲੀ ਬਾਦਸ਼ਾਹੀ ਨੂੰ ਪ੍ਰਾਪਤ ਕਰਦਾ ਹੈ ਤੇ ਉਸ ਦੇ ਮਨ ਵਿੱਚ ਗੋਪੀਆਂ ਵਾਂਗ ਈਸ਼ਵਰ ਭਗਤੀ ਦੀ ਪਰਵਾਹ ਨਹੀਂ ਹੁੰਦੀ, ਕਿਉਂਕਿ ਉਸ ਦਾ ਮਨ ਆਪ ਹੀ ਰੱਬ ਬਣ ਜਾਂਦਾ ਹੈ। ਕਹਿੰਦੇ ਨੇ ਕਿ ਰਾਂਝਾ ਰਾਂਝਾ ਕਰਦੀ ਮੈਂ ਆਪੇ ਰਾਂਝਾ ਹੋਈ। ਇਸੇ ਤਰ੍ਹਾਂ ਜਦੋਂ ਪਰਮਾਤਮਾ ਵਿੱਚ ਰੰਗਿਆ ਹੋਇਆ ਮਨੁੱਖ ਇੰਨਾ ਲੀਨ ਹੋ ਜਾਂਦਾ ਕਿ ਉਸ ਇਨਸਾਨ ਨੂੰ ਆਪਣੇ ਮਨ ਵਿੱਚ, ਆਪਣੇ ਅੰਦਰ ਉਸ ਪਰਮਾਤਮਾ ਦਾ ਹੀ ਰੂਪ ਨਜ਼ਰ ਆਉਂਦਾ ਹੈ। ਜਿੰਨਾ ਚਿਰ ਕਿਸੇ ਚੀਜ਼ ਦੀ ਭੁੱਖ ਰਹਿੰਦੀ ਹੈ, ਮਨ ਕੰਗਾਲ ਰਹਿੰਦਾ ਹੈ, ਪਰ ਜਦੋਂ ਭੁੱਖ ਨੂੰ ਮਿਟਾ ਦਿੱਤਾ ਜਾਂਦਾ ਹੈ ਤਾਂ ਸਾਰੀਆਂ ਬਾਦਸ਼ਾਹੀਆਂ ਦਰ ਉੱਤੇ ਆ ਖੜੀਆਂ ਹੁੰਦੀਆਂ ਹਨ। ਅਸਲ ਵਿੱਚ ਮਨ ਦੀ ਮੌਜ ਵਿੱਚ ਹੀ ਸਾਰੀਆਂ ਮੌਜਾਂ ਹਨ, ਕਿਉਂਕਿ ਸਾਰੇ ਭੋਗਾਂ ਨੂੰ ਭੋਗ ਕੇ ਸਵਾਦ ਲੈਣ ਵਾਲਾ ਵੀ ਮਨ ਹੀ ਹੁੰਦਾ ਹੈ। ਸਿਨੇਮੇ ਵਿੱਚ ਬੈਠੇ ਇੱਕ ਆਸ਼ਿਕ ਨੂੰ ਆਪਣੀ ਮਸ਼ੂਕ ਦੀ ਤਸਵੀਰ ਦੇਖਦਿਆਂ ਖਿਆਲ ਆਉਂਦਾ ਹੈ ਕਿ ਉਹ ਇਕੱਲਾ ਸਿਨੇਮਾ ਦੇਖ ਰਿਹਾ ਹੈ, ਪਰ ਉਸ ਦੀ ਮਸ਼ੂਕ ਤਾਂ ਉਸ ਕੋਲ ਹੈ ਹੀ ਨਹੀਂ, ਤਾਂ ਉਹ ਸਿਨੇਮੇ ਤੋਂ ਬਾਹਰ ਆ ਜਾਂਦਾ ਹੈ, ਕਿਉਂਕਿ ਯਾਰਾਂ ਤੋਂ ਬਿਨਾਂ ਖੇਲ ਤਮਾਸ਼ੇ ਚੰਗੇ ਨਹੀਂ ਲੱਗਦੇ। ਯਾਰਾਂ ਨਾਲ ਬਹਾਰਾਂ ਹੁੰਦੀਆਂ ਹਨ ਤੇ ਖੁਸ਼ੀਆਂ ਦੇ ਗੁਲਜ਼ਾਰ ਖਿੜਦੇ ਹਨ, ਪਰ ਹਰ ਵਾਰ ਫੁੱਲਾਂ ਨਾਲ ਕੰਡੇ ਵੀ ਸਿਰ ਚੁੱਕਦੇ ਹਨ। ਜਦੋਂ ਮਨੁੱਖ ਜ਼ਿੰਦਗੀ ਦੇ ਸਾਰੇ ਸਵਾਦ, ਭਾਵ ਦੁੱਖ ਤੇ ਸੁੱਖ ਭੋਗ ਲੈਂਦਾ ਹੈ, ਤਾਂ ਯਾਰਾਂ ਤੇ ਬਹਾਰਾਂ ਦੇ ਸਵਾਦ ਫਿੱਕੇ ਪੈ ਜਾਂਦੇ ਹਨ। ਵਾਲ ਕਾਲਿਆਂ ਤੋਂ ਧੌਲੇ ਹੋ ਜਾਂਦੇ ਹਨ। ਕਹਿਣ ਦਾ ਮਤਲਬ ਕਿ ਵਾਲ ਜਿਹੜੇ ਕਾਲੇ ਸੀ, ਉਹ ਚਿੱਟੇ ਹੋ ਜਾਂਦੇ ਹਨ। ਖੂਬਸੂਰਤੀ ਖਤਮ ਹੋ ਜਾਂਦੀ ਹੈ ਤਾਂ ਮਨ ਬਦਲਣ ਲੱਗ ਪੈਂਦਾ ਹੈ। ਜਦੋਂ ਮਨੁੱਖ 60 ਕੁ ਸਾਲਾਂ ਦੀ ਉਮਰ ਦਾ ਹੁੰਦਾ ਹੈ ਤਾਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਜੇਕਰ ਉਹ ਜਵਾਨੀ ਵਿੱਚ ਹੀ ਕਿਸੇ ਪੀਰ ਮੁਰਸ਼ਿਦ ਦਾ ਸਹਾਰਾ ਲੈ ਲੈਂਦਾ ਤਾਂ ਉਹ ਮਿਰਗ ਵਾਲੀ ਭਟਕਣਾ ਤੋਂ ਬਚ ਜਾਂਦਾ। ਉਸ ਨੂੰ ਪਤਾ ਲੱਗ ਜਾਂਦਾ ਕਿ ਪਰਮਾਤਮਾ ਰੂਪੀ ਕਸਤੂਰੀ ਤਾਂ ਉਸ ਦੇ ਅੰਦਰ ਹੀ ਹੈ, ਫਿਰ ਉਹ ਕਿਉਂ ਰੂਪ, ਹੁਸਨ, ਜਵਾਨੀ, ਦੌਲਤਾਂ ਅਤੇ ਮੌਸਮੀ ਖਿਲਦੇ ਵਣਾਂ ਨੂੰ ਭਾਲਦਾ ਰਿਹਾ। ਇਹੀ ਸਮਝ ਜੋ ਉਸ ਨੂੰ 60 ਸਾਲ ਜੇਕਰ ਜਵਾਨੀ ਵਿੱਚ ਆ ਜਾਂਦੀ ਤਾਂ ਚੰਗਾ ਹੁੰਦਾ। ਠੀਕ ਹੈ ਬੇਟਾ, ਇਸ ਤਰ੍ਹਾਂ ਅਸੀਂ ਨਿਬੰਧ ਮਨ ਦੀ ਮੌਜ ਦਾ ਜਿਹੜਾ ਸਾਰ ਵੀ ਕਰ ਲਿਆ ਇਸ ਵੀਡੀਓ ਵਿੱਚ ਤੇ ਵਿਸ਼ਾ ਵਸਤੂ ਵੀ ਕਰ ਲਿਆ। ਉਹ ਮੈਂ ਤੁਹਾਨੂੰ ਸਮਝਾ ਦਿੱਤਾ ਕਿ ਜੇ ਵਿਸ਼ਾ ਵਸਤੂ ਆਏ ਤਾਂ ਤੁਸੀਂ ਕਿਹੜੀਆਂ ਲਾਈਨਾਂ ਲਿਖੋਗੇ। ਠੀਕ ਹੈ, ਬਸ ਇਹਦੇ ਵਿੱਚ ਪੁਆਇੰਟ ਨਹੀਂ ਲਿਖਣੇ, ਬਾਕੀ ਸਾਰਾ ਉਸੇ ਤਰ੍ਹਾਂ ਤੁਸੀਂ ਲਿਖ ਦੇਣਾ। ਠੀਕ ਹੈ ਬੇਟਾ, ਨੈਕਸਟ ਵੀਡੀਓ 'ਚ ਮਿਲਦੇ ਹਾਂ। ਟੇਕ ਕੇਅਰ।